ਪੰਜਾਬ ਦੀ ਪੋਲਿਟਿਕਸ 'ਚ ਇੱਕ ਵਾਰ ਫੇਰ ਮਚ ਗਿਆ ਸ਼ੋਰ। ਚੀਫ ਮਿਨਿਸਟਰ ਭਗਵੰਤ ਮਾਨ ਦਾ ਇੱਕ ਵੀਡੀਓ ਹੋ ਗਿਆ ਸੋਸ਼ਲ ਮੀਡੀਆ ਤੇ ਵਾਇਰਲ। ਪਰ ਕੀ ਇਹ ਵੀਡੀਓ ਸੱਚ ਹੈ ਜਾਂ ਇੱਕ A I deep fake ਸਾਜ਼ਿਸ਼? ਪਰ ਕੀ ਇਹ ਵੀਡੀਓ ਸੱਚ ਹੈ ਜਾਂ ਇੱਕ A I deep fake ਸਾਜ਼ਿਸ਼? ਦੋਸਤੋ, ਤੁਸੀਂ ਦੇਖ ਰਹੇ ਹੋ ਵਾਇਰਲ ਪੰਜਾਬੀ ਅਪਡੇਟਸ ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਇਸ ਕੰਟਰੋਵਰਸ਼ੀਅਲ ਵੀਡੀਓ ਦੀ ਅਸਲੀ ਕਹਾਣੀ, ਕੋਰਟ ਆਰਡਰ ਤੋਂ ਲੈ ਕੇ ਐਫ ਆਈ ਆਰ ਤੱਕ ਦੀ ਪੂਰੀ ਡਿਟੇਲ। ਮੋਹਾਲੀ ਦੀ ਕੋਰਟ ਨੇ ਆਰਡਰ ਕੀਤਾ ਹੈ ਕਿ ਫੇਸਬੁੱਕ, YouTube ਤੇ ਗੂਗਲ ਵਰਗੇ ਪਲੇਟਫਾਰਮ ਤੋਂ ਇਸ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ, ਕਿਉਂਕਿ ਇਹ deep fake video A I generated ਹੈ। ਪੰਜਾਬ ਪੁਲਿਸ ਨੇ ਵੀ ਇੱਕ ਐਫ ਆਈ ਆਰ ਦਰਜ ਕਰ ਲਈ ਹੈ ਤੇ ਇਸ ਮਾਮਲੇ ਵਿੱਚ ਜਗਮਨ ਸਮਰਾ ਨਾਮ ਦੇ ਸੋਸ਼ਲ ਮੀਡੀਆ ਯੂਜ਼ਰ ਤੇ ਕੇਸ ਰਜਿਸਟਰ ਕੀਤਾ ਗਿਆ ਹੈ। ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੂੰ ਵੀਡੀਓ ਬਣਾਉਣ ਵਾਲੇ ਤੇ ਸਪਰੈਡ ਕਰਨ ਵਾਲੇ ਦਾ ਪਤਾ ਲੱਗਿਆ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਇਹ ਸਭ ਕੁਝ ਆਪੋਜੀਸ਼ਨ ਦਾ ਪਲਾਨ ਹੈ ਤਾਂ ਜੋ ਕਿ CM ਦੀ ਇਮੇਜ ਨੂੰ ਖਰਾਬ ਕੀਤਾ ਜਾਵੇ। ਪਰ ਦੋਸਤੋ, ਸਵਾਲ ਇਹ ਉੱਠਦਾ ਹੈ, ਆਖਿਰ ਕਿਉਂ CM ਭਗਵੰਤ ਮਾਨ ਨੇ ਖੁਦ ਇਸ ਵੀਡੀਓ ਤੇ ਕੋਈ ਪਬਲਿਕ ਸਟੇਟਮੈਂਟ ਨਹੀਂ ਦਿੱਤੀ? ਆਪੋਜੀਸ਼ਨ ਵੀ ਇਹੀ ਸਵਾਲ ਪੁੱਛ ਰਹੀ ਹੈ। ਇਹ ਕੇਸ ਹੁਣ ਸਿਰਫ ਇੱਕ ਵੀਡੀਓ ਦਾ ਨਹੀਂ, ਇਹ ਪੰਜਾਬ ਦੀ ਪੋਲਿਟਿਕਸ 'ਚ A I deep fake ਦੀ ਦੁਨੀਆ ਦਾ ਸਭ ਤੋਂ ਵੱਡਾ ਐਗਜ਼ਾਮਪਲ ਬਣ ਗਿਆ ਹੈ। ਤੁਸੀਂ ਦੱਸੋ ਕਮੈਂਟਸ ਵਿੱਚ, ਤੁਹਾਨੂੰ ਲੱਗਦਾ ਹੈ ਇਹ ਸਭ ਸਿਆਸੀ ਸਾਜ਼ਿਸ਼ ਹੈ ਜਾਂ ਕੋਈ ਹੋਰ ਖੇਡ ਚੱਲ ਰਹੀ ਹੈ? ਅਸੀਂ ਫੇਰ ਮਿਲਾਂਗੇ ਇੱਕ ਨਵੇਂ ਅਪਡੇਟ ਨਾਲ। ਜੇ ਵੀਡੀਓ ਚੰਗਾ ਲੱਗਿਆ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਬਣੇ ਰਹੋ ਵਾਇਰਲ ਪੰਜਾਬੀ ਅਪਡੇਟਸ ਦੇ ਨਾਲ।